ਤੋ ਹੁੰਦੇ ਕਿ ਨਹੀਂ ਅੱਜ ਕੱਪੜੇ ਮੇਰੀ ਮੰਮੀ ਨੇ ਇਹਨੂੰ ਕਹਿੰਦੇ ਆ ਹੋਰ ਸਵੇਰ ਦੀ ਕੱਪੜੇ ਧੋਣ ਲੱਗੀ ਕਿਸੇ ਦਾ ਕੋਈ ਰੋਟੀ ਦਾ ਨਹੀਂ ਪਾਣੀ ਚਾਹ ਨਹੀਂ ਪਾਣੀ ਦੀ ਕੁਝ ਨਹੀਂ ਅੱਛਾ ਇਹਤੇ ਵੀ ਤੈਨੂੰ ਆਬਜੈਕਸ਼ਨ ਹੋ ਗਿਆ ਕਿ ਕੱਪੜੇ ਕਿਉਂ ਧੋਤੇ ਉਹਨੇ ਕੱਪੜੇ ਧੋਤੇ ਕੱਪੜੇ ਤੋਂ ਕੱਪੜੇ ਧੋਏਗੀ ਤੇ ਤੁਹਾਨੂੰ ਪਾਉਣ ਨੂੰ ਦਊਗੀ ਨਹੀਂ ਤਾਂ ਖਾੜ ਦੇਣ ਨੂੰ ਨਹੀਂ ਦੇਣਾ ਕੀ ਨਹੀਂ ਖਾਣ ਨੂੰ ਦਿੱਤਾ ਇੱਧਰ ਤੇਰੇ ਪਲੇਟਾਂ ਸੇਵ ਸਾਰਾ ਕੁਝ ਤੂੰ ਬੇਵਿਲਾ ਕਰਤਾ ਆ ਖਾ ਲਿਆ ਹੋਰ ਨਹੀਂ ਨੇ ਚਾਹ ਪਾਣੀ ਕੋਈ ਹੋਰ ਚਾਹ ਤੇਰੇ ਲਈ ਮੈਂ ਬਣਾ ਕੇ ਲੈਂਦੀ ਤੂੰ ਕਹੇ ਨਹੀਂ ਪੀਣੀ ਦੇ ਜਾਣ ਕੇ ਖਾ ਲੈਂਦੀ ਨਾ ਤੂੰ ਕਹਿੰਦਾ ਮੈਂ ਅੱਜ ਚਾਹ ਬਣਾ ਕੇ ਲਿਆਂਦੀ ਬੀਬੀ ਲਈ ਨਹੀਂ ਪੀਤੀ ਕਹਿੰਦੀ ਮੈਂ ਨਹੀਂ ਤੇਰੇ ਹੱਥ ਦੀ ਪੀਣੀ ਤੇ ਪੀਣੀ ਵੀ ਉਹਦੇ ਹੱਥ ਦੀ ਆ ਇਹਦੇ ਹੱਥ ਦੀ ਪੀਣੀ ਕਿਉਂ ਕਿਹੜੀ ਗੱਲਾਂ ਮਤਲਬ ਉਹਨੂੰ ਸਾਹ ਨਹੀਂ ਲੈਣ ਦੇਣਾ ਨਹੀਂ ਮੈਂ ਛੱਡ ਕੇ ਬਹਿ ਜਾਂਦੀ ਮੈਂ ਤੇਰੇ ਸਹਰਾਣੇ ਆਹੋ ਮੈਂ ਹਰ ਵੇਲੇ ਬਾਸੇ ਇੱਥੇ ਨਾ ਕਿੰਨੀ ਵਾਰੀਆਂ ਇਸ ਵੀਰਦੀ ਮੈਂ ਕੋਠੇ ਤੇ ਨਾ ਇਹਦਾ ਤਾਂ ਮੈਂ ਮੈਂ ਤਾਂ ਨਾ ਚਾਹਣਾ ਨਹੀਂ ਕਿ ਕੰਮ ਕਰਨਾ ਨਹੀਂ ਜਦੋਂ ਮੈਂ ਨਹੀਂ ਖਾਣੋਂ ਭੁੱਖਾ ਦੀ ਆ ਲਿਆਦੇ ਕਦੀ ਆ ਲਿਆਦੇ ਕਿਤੇ ਭੁੱਖੀ ਬੈਠੀ ਰਹਿਣੀ ਆ ਮੈਂ ਖਾਣਾ ਤਾਂ ਇਦਾਂ ਹੀ ਆ ਫੇ ਮੈਂ ਹੁਣ ਇਹ ਕੰਮ ਨਹੀਂ ਚੱਲਣਾ ਹੈਗਾ ਜਦ ਮੈਂ ਬਣਾ ਕੇ ਦਿੱਤੀ ਨਾ ਚਾਹ ਇਦਾਂ ਚਲਾਉਣਾ ਤੇ ਮੇਰੇ ਹੱਥ ਦੀ ਪੀਲਣ ਦੀ ਨਹੀਂ ਮੈਂ ਫੇ ਹੁਣ ਸੇਬ ਖਾਦਾ ਹੀ ਨਹੀਂ ਮੈਂ ਖਾਦੀ ਦੇਖਿਆ ਪਖੰਡ ਸਾਰੇ ਪਖੰਡ ਹੁਣ ਤੂੰ ਉੱਥੇ ਉਹਲੇ ਤਾਂ ਸੇਬ ਖਾਦਾ ਹੀ ਨਹੀਂ ਉਹਲੇ ਖਾਦਾ ਨਹੀਂ ਸੋਹਲੇ ਹੈਂ ਆਥੇ ਲੱਗਿਆ ਤੂੰ ਤੂੰ ਬਾਕੀ ਤਾਂ ਨਹੀਂ ਗੱਲ ਨੂੰ ਚੱਕ ਦੇਗੀ ਚੱਕਦੀ ਮੈਂ ਸਵੇਰ ਦੀ ਉਹ ਅੱਧਾ ਕੰਮ ਪਵਾੜਾ ਮੈਂ ਤੇ ਆਪਣੀ ਮੰਮੀ ਦੇ ਮੂੰਹ ਹਾਲ ਦੇਖਦਾਂ ਨਾ ਮੂੰਹ ਅੱਧਾ ਰਹਿ ਗਿਆ ਤੇਰਾ ਗੋਰਾ ਹੋਈ ਜਾਂਦਾ ਤੇਰਾ ਪੂਰਾ ਹੋਈ ਜਾਂਦਾ ਮੇਰਾ ਮੈਂ ਬੱਲੀ ਜਾਂਦੀ ਆ ਆ ਤੂੰ ਮੱਲ ਬਣੀ ਜਾਂ ਨਹੀਂ ਆ ਖਾੜਿਆਂ ਦੀ ਹੋ ਗਿਆ ਬੱਗਾ ਜਿਹੜਾ ਗੋਰਾ ਹੁਣ ਹੋਇਆ ਸੋਹਣ ਹੁਣ ਲਾਲ ਹੋਣ ਹੁਣ ਹੋਇਆ ਲਾਲ ਕੱਲ ਪਰਸੋਂ ਦਾ ਨਹੀਂ ਕੱਲ ਪਰਸੋਂ ਦਾ ਹੋ ਗਿਆ ਹੁਣ ਫੇਰ ਸਹੀ ਹੁਣ ਕਰੀਮ ਕਤੂਬਾ ਲਾਈਆਂ ਨਾ ਆਹੋ ਕਰਕੇ ਹੋ ਗਿਆ ਨਾ ਕਰੀਮ ਸਹੀ ਰਹੀ ਕਿ ਨਹੀਂ ਰਹੀ ਆ ਬੜੀ ਸਹੀ ਰਹੀ ਤੂੰ ਉਹ ਤਾਂ ਲੱਗ ਉਹ ਪੁਲੀ ਹੋ ਗਈ ਸਪੈਰ ਹੋ ਗਈ ਹੋ ਕੀ ਹੋ ਗਈ ਆ ਕੀ ਕੀ ਹੋ ਹੈ ਸਪੈਰ ਹੋ ਗਈ ਐ ਇਹਨੂੰ ਪੜੀ ਹੁੰਦੀ ਜੀ ਨਾ ਕਰੀਮ ਸਪੈਰ ਪੜੀ ਹੈ ਮਾਰੇ ਬੱਜੀ ਸਪੈਰ ਮੈਂ ਤੂੰ ਤਾਂ ਪੜੀ ਹੈ ਨਾ ਸਪੈਰ ਹੋ ਗਈ ਆ ਕਿਤੇ ਕੀ ਕਹਦੇ ਹੁੰਦੇ ਹੋ ਮੇਰੇ ਕੀ ਇੱਕ ਵਾਰੀ ਫੇਰ ਦੱਸ ਮੈਂ ਤਾਂ ਪੜੀ ਲਿਖੀ ਤਾਂ ਵੀ ਨਹੀਂ ਇੰਗਲਿਸ਼ ਬੋਲਦੀ ਤੇ ਇੱਥੇ ਇੰਗਲਿਸ਼ ਤਾਂ ਬਗੈਰ ਆਹੋ ਦੇਖ ਲੈ ਉਹਨੂੰ ਕੌਨਫੀਡੈਂਸ ਕਿੰਨਾ ਆ ਕਹਿੰਦੀ ਸਪੈਰ ਹੋ ਗਈ ਕੀ ਹੋਇਆ ਫੇਰ ਹੋ ਗਈ ਆ ਬੱਲੇ ਬੀਬੀ ਤੇਰੇ ਸਵੇਰ ਹੋ ਗਈ ਸਵੇਰ ਹੋ ਗਈ ਅਜੇ ਅਜੇ ਕਹਿੰਦੀ ਕਿ ਮੈਂ ਪੜੀ ਨਹੀਂ ਹੈਗੀ ਓਏ ਆਖੇ ਲੱਗ ਜਾ ਬੁੜੀ ਆਖੇ ਲੱਗ ਜਾ ਤੂੰ ਮੈਂ ਪੜੀ ਆ ਮੈਂ ਪੜੀ ਆ ਚੱਲ ਮੇਰੇ ਲਈ ਸਾਗ ਬਣਾ ਇੱਥੇ ਬਹਿ ਕੇ ਸਾਹਬ ਬਣਾ ਲਾਗੇ ਬੇਲੀ ਤੂੰ ਬੈਠੀ ਰਹਿਣੀ ਇੱਥੇ ਚੌਂਕੜੀਆਂ ਮਾਰ ਕੇ ਇਹ ਨਹੀਂ ਕੰਮ ਚੱਲਣੇ ਹੈਗੇ ਇੱਥੇ ਆਓ ਇਸ ਘਰ ਦੇ ਵਿੱਚ ਰਹਿਣਾ ਮੈਂ ਨਹੀਂ ਕੱਖ ਨਹੀਂ ਕਰਨਾ ਮੈਂ ਬੜਾ ਕੀਤਾ ਮੈਂ ਨਹੀਂ ਹੁਣ ਕਰਨਾ ਆ ਮੈਂ ਵੀ ਦੇ ਫੜਾ ਇਹਨੂੰ ਨਾਲ ਚੰਦਗਾ ਤੋੜ ਛੱਕਾ ਨੂੰ ਲੱਗਦੀਆਂ ਤੂੰ ਲੱਗਦੀਆਂ ਰਹਿਣ ਕੰਮ ਕਰਨਾ ਹੈ ਮੈਂ ਮੇਰਾ ਇਹਦਾ ਬੇਲੇ ਨੂੰ ਖਾਣ ਨਹੀਂ ਦੇ ਸਕਦਾ ਮੈਂ ਨਹੀਂ ਕੰਮ ਕਰਦੀ ਤੈਨੂੰ ਹੀ ਕਰਨਾ ਪੈਣਾ ਮੇਰੇ ਸਿਰ ਤੇ ਆ ਕੰਮ ਕਰਨਾ ਪੈਣਾ ਇਸ ਘਰ ਦੇ ਵਿੱਚ ਮੈਂ ਨਹੀਂ ਕਰਦਾ ਬਈ ਮਿਰਚਾ ਬਚਾਰ ਲਿਆ ਮਮੀ ਫੜਾ ਇਹਨੂੰ ਕਾਜ ਛਿਲਣੀ ਨਾ ਫੇਰ ਪੋਰ-ਪੋਰ ਕੇ ਅੱਖਾਂ ਚ ਪਾਉਣੀ ਆ ਜ ਨਹੀਂ ਕਰਨਾ ਤੂੰ ਤਾਂ ਕੇ ਦੱਸ ਤਾਂ ਕੇ ਆਈ ਆ ਪਾਈ ਜਾ ਅੱਖਾਂ ਚ ਆ ਅੱਜ ਕਰੀ ਨਹੀਂ ਨਹੀਂ ਕਰਨਾ ਕੰਮ ਡਾਂਗ ਦੇ ਲਾ ਹਾਂ ਅੰਦੇ ਵਾਈਸ ਅਲਨੇ ਵਾਈਸ ਸੁਟ ਗਿਆ ਆ ਮਮੀ ਨੇ ਸੱਚੀ ਮਮੀ ਇੰਨੀ ਗੱਲ ਦੱਸ ਮੈਨੂੰ ਨੇ ਕੁੱਟਿਆ ਫਾੜ ਕੇ ਦੇ ਲਾ ਜਾਣੇ ਇੱਦਾਂ ਹੀ ਖਾਣੀ ਐ ਮੈਂ ਇੱਦਾਂ ਹੀ ਕੀ ਇੱਦਾਂ ਹੀ ਖਾਣੀ ਐ ਇੱਦਾਂ ਇੱਦਾਂ ਹੋ ਕੋ ਚ ਰਾਉਣਾ ਇੱਕ ਇੱਕ ਮੈਂ ਚੰਗੀ ਸੀ ਕਿ ਜੇ ਮੈਂ ਦੱਸਿਆ ਹੁੰਦਾ ਨਾ ਕਿ ਤੇ ਜਲਾਲੇ ਉਹਨਾਂ ਨੇ ਆ ਆ ਕਰ ਰਹੀ ਆ ਮੇਰਾ ਕੀ ਚਾਲਦੀ ਜਾਨੇ ਵਾਲਿਆ ਜਲਾਲਾ ਜਲਾਲਾ ਮਮੀ ਅਮੀ ਇੱਕ ਗੱਲ ਆ ਜੇ ਤੂੰ ਉਦੋਂ ਉਦੋਂ ਸ਼ਰੀਫੀ ਬਰਤਗੀ ਜੇ ਤੂੰ ਆਪਣੇ ਮੈਂ ਕਹਿੰਦਾ ਬੁਰਸ਼ੀਆਂ ਵਰਗੇ ਤੇਰੇ ਭਰਾ ਕੋ ਤੇ ਦੱਸਿਆ ਹੁੰਦਾ ਨਾ ਤੂੰ ਅਕਲ ਦੇਣੀ ਇਹਨੂੰ ਦੇ ਮਾਤਾ ਇੱਕ ਮਣੀ ਲੰਬਾ ਨਹੀਂ ਨਹੀਂ ਹੈ ਸਾਰੇ ਆਏ ਤੇਰੀ ਕੋਲੀ ਨੰਬਰ ਆ ਬੀਤੀ ਕਰਦੀ ਕਿਹਦੀ ਲੰਬੇ ਲੰਬੇ ਹਨੀ ਆ ਇਹ ਮੇਰੇ ਭਰਾਵਾਂ ਦੇ ਕਿੰਨਾ ਤੇਜ਼ ਤੇਰਾ ਹੈਗਾ ਤਾਂ ਜਵਾਨ ਮੇਰੇ ਭਰਾ ਜਵਾਨ ਆ ਆ ਮਮੀ ਦੇ ਮਮੀ ਦੇ ਭਰਾ 6 6 ਫੁੱਟ ਦੇ ਆ ਆਹ ਜੰਮਿਆ ਤਾਂ ਬੇਸ਼ਾਮ ਹੈ ਬੇਡਾ ਹਾਂ ਮੇਰੇ ਓਏ ਤੇਰੇ ਮਾ ਮੇਰੇ ਤੂੰ ਕਹਿੰਦੀ ਨਹੀਂ ਨਹੀਂ ਆਹ ਦੇ ਲੈ ਨਹੀਂ ਮੇਰੇ ਮਾਮੇ 6 6 ਫੁੱਟ ਦੇ ਆ ਕੋਈ ਗੱਲ ਨਹੀਂ 6 ਤੋਂ ਉੱਤੇ ਆ ਮੰਮੀ ਤੂੰ ਦੱਸਿਆ ਕਿਉਂ ਨਹੀਂ ਉਦੋਂ ਤੂੰ ਕਿਉਂ ਨਹੀਂ ਦੱਸਿਆ ਵੀ ਤੈਨੂੰ ਇਹ ਤੰਗ ਕਰਦੀ ਆ ਇਹਨੂੰ ਸਿੱਧੀ ਤੀਰ ਲਿਖਾ ਸਿੱਧੀ ਕਰ ਜਾਣਾ ਸੀ ਉਹਨਾਂ ਨੇ ਉਹਨਾਂ ਨੂੰ ਪਤਾ ਵੀ ਨਹੀਂ ਕੀ ਕਿਹਾ ਜੰਮਿਆ ਮੈਨੂੰ ਓਏ ਖਰਾਬ ਦੇ ਦੇ ਆ ਮਾਤਾ ਉਹ ਮੈਂ ਕੀ ਕਹਿੰਦੇ ਹਾਂ ਜਾ ਜਾ ਦਫਾ ਹੋ ਜਾ ਕਿਦਾਂ ਕਿਹਾ ਦਫਾ ਹੋ ਜਾ ਮੈਨੂੰ ਮੈਂ ਕਹਣਾ ਮੈਂ ਅਨਪੜਾ ਦੇ ਪਾਪਾ ਤਾਂ ਅਨਪੜਾ ਅਨਪੜ ਪੜੇ ਲਿਖੇ ਹੀ ਗਿਓ ਮੈਨੂੰ ਮਰ ਮਾਂ ਤੇ ਪਿਓ ਨੂੰ ਪਤਾ ਕੀ ਕਰ ਲੈ ਨਿਪਟਾ ਹੋਈਏ ਪਰ ਸੋਨੂੰ ਤਾਂ ਵੀ ਇਹ ਪੜੀਏ ਪੜੀ ਆਹ ਮੈਨੂੰ ਉਹ ਪਤਾ ਕੀ ਕਹਿੰਦੀ ਹੈ ਕਹਿੰਦੇ ਹੀ ਵੀ ਤੂੰ ਉਹਦਾ ਮਾੜੀ ਮੋਟੀ ਗੱਲ ਲੜਾਈ ਜੇ ਕੋ ਕਰੇ ਤੇ ਚਲੋ ਆਪੇ ਸਵਾਲ ਜਵਾਬ ਕਰ ਲਈ ਹਾਂ ਸਾਨੂੰ ਨਾ ਦਸੀ ਜੇ ਮਤਲਬ ਜੇ ਮੈਂ ਮੈਂ ਤੇ ਮਾੜੀ ਜੇ ਪਾੜੂ ਮੋੜ ਕੇ ਨਾ ਉਹ ਕਹਿੰਦੇ ਵੀ ਜੇ ਤੇ ਤੈਨੂੰ ਤੇ ਮਤਲਬ ਗੁਆਈ ਦੇਣਾ ਚਾਹੁੰ ਮਾਰਨਾ ਚਾਹੁੰਦੇ ਹਾਂ ਯਾਰ ਸਾਨੂੰ ਮਾਰੀਏ ਸੂਹ ਦੇ ਦੇ ਸੂਹ ਦੇ ਦੇ ਇਹਨਾਂ ਦਾ ਬਣਦਾ ਕਿ ਉਹਨਾਂ ਨੂੰ ਕੀ ਆ ਕੇ ਦੱਸ ਨਾ ਸ਼ਾਨ ਨਹੀਂ ਲੱਭਣੀ ਮੇਰਾ ਨਾਨਾ ਕਿੱਦਾਂ ਦਾ ਸੀ ਕਿੱਦਾਂ ਦਾ ਹੀ ਆਖਿਆ ਨਾ ਤੂੰ ਨਾਨਾ ਮੇਰਾ ਤੇ ਤਾਂ ਨੱਕ ਕੋਈ ਤੁਹਾਡਾ ਇੱਕ ਵੀ ਹੈ ਨਹੀਂ ਨਾਨਾ ਆਪਣੇ ਮਾਪਿਆਂ ਤੋਂ ਫੋਟੋ ਕਰਿਆ ਗੱਲ ਕੀਤੀ ਆਪਣੇ ਮਾਪਿਆਂ ਦੇ ਆਪਣੇ ਕਿਦਾਂ ਆਪਰੇ ਲੱਗਦਾ ਛੇਕ ਲੱਗਦਾ ਇਹ ਨਹੀਂ ਲੱਗਦਾ ਆਪਣੇ ਬਾਪ ਦੀ ਧੀ ਹਾਂ ਨਾ ਤਾਂ ਸੁਣ ਬਾਪ ਬਾਪ ਤੇ ਹੈ ਤੁਹਾਡਾ ਕੋਈ ਉਹ ਕਿਹੜੇ ਲਈ ਕੋਈ ਹੋਸੀ ਇਸ ਤਰ੍ਹਾਂ ਆਈ ਕਿ ਤੋਈਆਂ ਮੈਂ ਗੱਲ ਕਰਾਂ ਨਾ ਮੈਂ ਗੱਲ ਆਤਕਾ ਦਿਲੋਂ ਦੀ ਦ ਹਾਂ ਕੀ ਗੱਲ ਕਰ ਗੱਲ ਕਰ ਆਹ ਟੁੰਡੀਆਂ ਦੇ ਸਿੰਘ ਫਸ ਗਏ ਤੇ ਅੱਜ ਬਿੱਤਰੂ ਬੜੇਵੇਂ ਖਾਣੀ ਉਹਦੇ ਤੇ ਇੱਕ ਵੀ ਨਹੀਂ ਗਿਆ ਖਾਦੇ ਆ ਮੇਰੀ ਇੱਕ ਗੱਲ ਸੁਣ ਜੇ ਕਿਤੇ ਤੂੰ ਉਦੋਂ ਮਾਮੇ ਨੂੰ ਨਾਨੇ ਨੂੰ ਦੱਸਣਾ ਨੱਕ ਖੇਚ ਲੈਣਾ ਹੀ ਵਿੱਚ ਡੈਡੀ ਦਾ ਲੱਭਣਾ ਜੰਮਿਆ ਲੱਭਣਾ ਜੰਮਿਆ ਲੱਭਣੇ ਨਹੀਂ ਇਹ ਇਨਾਂ ਨੇ ਨਾ ਇਨਾਂ ਨੇ ਇਨਾਂ ਨੇ ਨੀਵੇਂ ਹੋ ਕੇ ਮਾਫੀਆਂ ਮੰਗੀਆਂ ਇਹਨਾਂ ਨੇ ਨੀਵੇ ਹੋ ਕੇ ਮਾਫੀਆਂ ਮੰਗੜੀਆਂ ਸੀ ਜੇ ਕਿਤੇ ਉਹ ਕੰਗਿਆ ਕੰਗ ਕੰਗ ਮੇਰੇ ਮਾਮੇ ਕੰਗਿਆ ਕੰਗ ਤਾਂ ਫੇਰ ਜਲਾਲੇ ਪਿੰਡ ਐਡਾ ਵੱਡਾ ਨਹੀਂ ਐਡਾ ਐਡਾ ਨਿਸ਼ਾਰਾ ਵੱਡਾ ਨਾ ਨਿਸ਼ਾਰਾ ਤੇਰਾ ਕੱਖ ਨਹੀਂ ਕਰ ਸਕਦਾ ਹਾਂ ਐਡਾ ਮੈਂ ਕੌਣ ਜੰਮਿਆ ਮੇਰੇ ਲੱਗੇ ਤਾਂ ਕੋਈ ਮੰਮੀ ਜੰਮ ਕੇ ਆ ਗਈ ਉਹ ਨਹੀਂ ਤੇਰੀ ਪੇਜ ਜਾਣਦੀ ਆਤੀ ਨੇ ਲਾਤੀ ਆਂਕੂ ਮੰਮੀ ਜੇ ਕਿਤੇ ਤੂੰ ਨਾ ਉਦੋਂ ਇਹਨੂੰ ਬਖਸ਼ਦਾ ਤੂੰ ਉਦੋਂ ਕੋ ਚੱਲ ਗਿਆ ਤਾਂ ਫੋਨ ਨਾ ਰੋਕ ਜੇ ਰੋਵੇ ਹਾਂ ਮੇਰਾ ਮੇਰਾ ਤੇਰੇ ਡੈਡੀ ਨੂੰ ਸੱਜਣ ਨੂੰ ਜੀਣੀ ਉਹ ਗੱਲ ਜਗਾ ਲਈ ਗਾ ਵੀ ਹੁਣ ਇਹਦਾ ਨਾ ਪੁੱਤ ਚੰਗਾ ਸੀਗਾ ਉਹੀ ਰੱਬ ਰੂਪ ਇਹਦੇ ਕੋਲ ਮੈਨੂੰ ਪਤਾ ਨਹੀਂ ਕਿੱਦਾਂ ਦੀ ਮੈਂ ਕਹਿੰਦਾ ਜਲਾਦਣ ਬੁੱਢੀ ਜਲਾਦਣ ਨਹੀਂ ਇਹਦੇ ਰਹਿਣਾ ਇਹਦੇ ਰਹਿਣਾ ਮੈਂ ਇਦਾਂ ਇਦਾਂ ਕਹਿੰਦੇ ਇਦਾਂ ਰਹਿਣਾ ਅੱਛਾ ਮੇਰੇ ਵੀ ਨਾ ਸ਼ਰੀਫ ਕੋਈ ਹੈ ਨਹੀਂ ਦੁਨੀਆ ਤੇ ਅੱਛਰੀਫੀ ਮੰਜਰ ਤੇ ਬੈਠ ਨਹੀਂ ਲੱਭਦੇ ਆ ਝੂਠਾ ਸਭ ਸਾਰੇ ਮੁਸਰਾ ਝੂਠੇ ਇਹ ਲੈ ਲੈ ਤਾਂ ਮਾ ਜੀ ਦੇ ਦੇ ਦੇਣਾ ਹੀ ਪੈਣੇ ਉਹਨਾਂ ਦੇ ਪਹਿਲਾਂ ਨਹੀਂ ਦਿੱਤੇ ਹੁਣ ਦੇਣੇ ਆ ਮੰਮੀ ਮੰਮੀ ਦਰਵਾਰੇ ਮਾਮੇ ਨੂੰ ਦੱਸ ਉਹ ਕਾ ਆ ਜਾ ਆ ਜਾ ਆ ਜਾ ਆਵੇ ਤੇ ਗਰਨਾਮ ਨੂੰ ਵੀ ਦੱਸ ਦੇ ਇਹਨੇ ਮੁੜ ਕੇ ਪਤਾ ਕੀ ਹਿੰਦੀ ਪਿੱਛੇ ਫੱਟ ਪੁੱਤ ਚਾਹ ਆਹੋ ਆਹੋ ਮੁੜ ਕੇ ਪਤਾ ਹੀ ਕਰਦੀ ਹੁੰਦੀ ਆ ਨਹੀਂ ਨੂੰ ਪਾਈ ਦਿੰਦਾ ਆਹੋ ਆਹੋ ਕਰਦੀ ਹੈ ਆਹ ਮਾਰ ਕੇ ਸੋਟਾ ਦੇ ਆਹ ਇਦਾਂ ਨਹੀਂ ਚੱਲਣਾ ਕੰਮ ਤੇ ਮੈਂ ਅੜਦੀ ਮੈਂ ਗਰੀ ਜੀ ਨਾਮ ਨਾ ਪੈਣਾ ਜਿਆ ਜਲਾਲੇ ਵਾਲੇ ਜਲਾਲੇ ਆ ਗਏ ਸਾਡੇ ਹੈ ਨਹੀਂ ਗੇ ਨਹੀਂ ਜਰਦੀ ਮੈਂ ਨਹੀਂ ਡੈਰੀ ਤੇ ਮੈਂ ਵੀ ਨਾ ਸਾਰੀ ਉਮਰ ਮੋਂਡਾ ਤੱਕ ਨਹੀਂ ਪਹੁੰਚ ਜਲਾਲੇ ਸ਼ੇਰ ਰਹਿੰਦੇ ਸ਼ੇਰ ਜਲਾਲੇ ਸ਼ੇਰ ਆਈ ਆਪੇ ਨਹੀਂ ਜੱਟ ਲਿਆ ਹਾਂ ਉਹ ਮੇਰੀ ਤੇ ਮੰਮੀ ਬੜੀ ਸੀ ਤੇਰੇ ਲਈ ਪੱਕੜੀ ਨਹੀਂ ਸਮਝਦੀ ਸੀ ਸ਼ੇਰ ਗਏ ਮੇਰੀ ਮੰਮੀ ਬੜੀ ਸੀ ਤੇਰੇ ਲਈ ਐਵੇਂ ਨਾ ਕਿਤੇ ਐਵੇਂ ਆ ਵੀ ਨਾ ਕਿਤੇ ਭੁੱਲੋ ਭੁੱਲੋ ਵਾਲ ਦੇ ਭਲੇਖੇ ਚ ਨਹੀਂ ਨਹਿਰਾ ਜੀ ਸੁੱਟਦੇ ਆਂਗੇ ਨਹਿਰਾ ਚ ਆਹ ਉਹ ਕਿਹੜੇ ਜੰਮਿਆਂ ਦੇ ਲਾਗੇ ਤੇ ਉਹ ਕੋਈ ਕਸੇਵੇਂ ਨਾ ਆਣੇ ਜੇ ਬੋਣ ਆ ਬੋਣੇ ਕਹਿੰਦੀ ਹਾ ਹਾ ਬੋਣੇ ਦੇਖ ਆ ਦੇਖ ਲਾ ਦੇਖ ਲਾ ਬੋਣ ਨਾ ਨਾ ਮੈਂ ਸ਼ਾਮ ਨਾ ਦਾ ਭੈਣ ਤੋਂ ਉਹਦੀ ਬਹਿੰਦੀ ਨਾ ਹਾਂ ਕਿਹਦੀ ਬਹਿੰਦੀ ਭੈਣ ਕਦੇ ਉਹਨੇ ਪੂਨ ਨਿਕਲ ਗਿਆ ਜੀ ਇਹਨੂੰ ਦੱਸ ਦੋ ਕਿ ਤੇਰੇ ਕੋਲ ਫੋਨ ਕਰਨੇ ਬੈਠੇ ਫੋਨ ਕਰਾਂ ਮੇਰੇ ਪਾਲ ਪਾਪਾ ਉਹ ਨਹੀਂ ਰਹੇ ਮੈਂ ਇਹਦੀ ਸੁਣਿਆ ਨਹੀਂ ਤੇਰੇ ਭੇਕੇ ਨੂੰ ਫੋਨ ਕੀਤਾ ਮੇਰੇ ਫੋਨ ਆ ਮੈਨੂੰ ਕਹਿੰਦਾ ਮੰਮੀ ਤੁਹਾਨੂੰ ਫੋਨ ਤੇ ਲੱਗੀ ਹੋਈ ਆ ਉਹਨੇ ਪੁੱਛੀ ਉਹ ਡੱਕਦਾ ਕਹਿੰਦਾ ਮੰਮੀ ਹਰ ਵੇਲੇ ਫੋਨ ਤੇ ਲੱਗੀ ਰਹੀ ਆ ਕਰ ਚ ਇਹਨੂੰ ਫੋਨ ਉਹ ਕਹਿੰਦਾ ਦੋ ਮਹੀਨੇ ਚੌਂ ਕਰ ਤਾਂ ਕਿਹੜੀ ਗੱਲ ਹੈ ਗੱਲ ਮੇਰੇ ਸਹੋਤੇ ਮੇਰੇ ਪਹਿਲਵਾਨ ਉਹ ਤੂੰ ਜੱਟ ਨਾ ਪੱਕਾ ਲਾ ਕੇ ਦੇਖ ਲੈਂਦੀ ਉਹ ਤੂੰ ਜੱਟ ਨਾ ਪੱਕਾ ਲਾ ਕੇ ਦੇਖ ਲੈਂਦੀ ਇੱਕ ਪਲਵਾਨ ਮਸ਼ਹੂਰ ਕਰਤਾ ਉਹ ਹੈ ਇੰਨਾ ਕੀ ਓਦਾਂ ਜਿਆਦਾ ਚੌੜਾ ਉਹ ਤੇਰਾ ਪੜਾ ਹੋ ਜਾ ਤੇਰਾ ਇਸ ਵੇਲੇ ਦੇਖਿਆ ਤੇ ਲੈ ਮੈਂ ਦੇਖਿਆ ਮੇਰੇ ਆਏ ਤੇ ਸਾਰੇ ਮਾਮੇ ਹਾਂ ਗੱਲਾਂ ਕਰਦੇ ਉਹ ਪੜਾ ਨੱਪ ਕੇ ਰਹਿਣਾ ਨਹੀਂ ਨਹੀਂ ਮਾੜੀ ਸਹੀ ਤੇਰੇ ਕੋਲ ਹੈ ਹੈ ਇੱਥੇ ਆਉਣਾ ਚਾਹੀਦਾ ਮੈਨੂੰ ਆਪਣੇ ਨਾਲ ਪਾ ਇੱਥੇ ਆਉਣਾ ਚਾਹੀਦਾ ਆ ਦੇ ਲਾ ਥੱਲੇ ਲਾਤਾ ਨਾ ਤੈਨੂੰ ਕਿਆ ਕਿਉਂ ਲੈ ਮੈਂ ਚੱਲ ਲੱਗਦੀ ਹੈ ਚੱਲ ਲੱਗਦੀ ਕਿੰਨਾ ਮੇਰੇ ਮਾੜੀ ਕਿਆ ਨੇ ਲੱਗਣੀ ਨਹੀਂ ਕਿਉਂ ਮਾਰੇ ਮੇਰੇ ਮੇਰੇ ਮਾਰੇ ਮੇਰੇ ਮਾਰੇ ਕਿਦਾ ਬਣ ਸਕਦੇ ਆ ਹਾਂ ਉਹ ਮੰਮੀ ਹੋਣੀ ਬਿਮਾਰ ਹੀ ਗਈ ਹੋਗੀ ਸੈਟ ਆਹ ਬੋਲਣ ਦੇ ਦੇਖੋ ਇਹਨੂੰ ਬੋਲਣ ਆਵੇ ਕਹਿਣੇ ਓਏ ਲੋਕਾਂ ਨੇ ਮੈਨੂੰ ਕਹਿ ਕੇ ਮੈਨੂੰ ਨਾਂ ਵਿੱਚ ਲਿਆ ਕਰ ਇਹ ਮੈਨੂੰ ਨਾ ਕਿਤੇ ਵੀ ਹੁਆ ਪਾਸੇ ਨੇ ਬੰਦ ਨਾ ਮਾਰ ਕੇ ਨਾ ਇਹ ਚਾਹੁੰਦੀ ਆ ਕਿ ਤੂੰ ਵੀਡੀਓ 'ਚ ਨਾਮ ਹੈ ਮੇਰੀ ਪ੍ਰਧਾਨਗੀ ਰਵੇ ਮੈਂ ਪ੍ਰਧਾਨਗੀ ਇਹਦੇ ਛੋੜਨੀ ਆ ਇਹਦੇ ਛੋੜਨੀ ਆ ਰੋੜੇ ਕਾ ਆਣਾ ਨਹੀਂ ਆਣਾ ਆੜੀ ਰਿਤਾ ਹੋਰ ਆ ਖਾਣ ਪੈਂਦੀ ਹਰ ਵੇਲੇ ਕਿੱਥੇ ਲਿਆ ਦਿੱਤੀ ਕਿਉਂ ਲਿਆ ਮਾਤਾ ਦੇ ਹੋ ਗਿਆ ਕੋਸ਼ਿਸ਼ ਕਰ ਦੇ ਤਾ ਨਹੀਂ ਤੂੰ ਵਿਟਾਲੀਆ ਨਹੀਂ ਲੈ ਮਮੀ ਮੇਰੀ ਗੱਲ ਸੁਣ ਉਹ ਨਾ ਇਦਾਂ ਕਰੀ ਦੋ ਤਿੰਨ ਬੋਰੀਆਂ ਛੋਲਾਂ ਦੀਆਂ ਮਨਪ੍ਰੀਤ ਨੂੰ ਦੇਣੀਆਂ ਆ ਤੇ ਦੋ ਤਿੰਨ ਮ ਆਪਣੇ ਯਾਰਾਂ ਦੋਸਤਾਂ ਨੂੰ ਦੇਣੀਆਂ ਉਹ ਘਰ ਦੀ ਬੰਨਦੀ ਹੈ ਆ ਬੰਨਦੀ ਹੈ ਆਹ ਛੋਲੀਆਂ ਹੁਣ ਅਕਤੀ ਛੋਲ ਹੀ ਲੈ ਜਾਈਂ ਇਹੋ ਜਿੰਨੇ ਮੱਦੀ ਮੇਰੇ ਸਾਰੇ ਦੇ ਲੋ ਮੈਂ ਕੰਮ ਇਹ ਇਹਦੇ ਸਾਹਮਣੇ ਨਾ ਇਹਦੇ ਸਾਹਮਣੇ ਨਾ ਕੱਢੀ ਪੋਰੀਆਂ ਉਹ ਮੈਂ ਪਰਚੀ ਚੋਰੀ ਦੇਣੀ ਪਰਦੇ ਜੇ ਨਾ ਪਰਦੇ ਜੇ ਨਾ ਸਵੇਰੇ ਕੱਢਦੀ ਮੈਂ ਇਹ ਚੋਰੀ ਕਿਉਂ ਕਰਨੀ ਮੇਰੀ ਨਹੀਂ ਤੇਰੇ ਤੋਂ ਥੋੜੀ ਕਹਿਣ ਨੇ ਆ ਹੋਰ ਕੀ ਕਹਿਣ ਦੇਣ ਜਦੋਂ ਉਹ ਧੀ ਰਾਣੀ ਆਈ ਚਲੋ ਲੈ ਉੱਥੇ ਅੱਧ ਤੇ ਜਾਨ ਨਿਕਲ ਗਈ ਤਰਾ ਫਰਕ ਮੈਂ ਹੀ ਦੇਣੀ ਸੀਗੇ ਨਾ ਦੇਨੇ ਤੇ ਉਹ ਰਾਤ ਤੋਂ ਲਾਜ ਤੜਕੇ ਸੁੱਤੀ ਉઠી ਮੈਂ ਕਹਿੰਦੀ ਐ ਤੇ 2-4 ਕਿਲੋ ਮੋੜ ਕੇ ਦੇ ਆਵੀ ਉੱਥੇ ਵਕੇ ਲੰਦਾ ਹਾਂ ਪੁੱਛਾ ਕਿ 2-4 ਕਿਲੋ ਦੇ ਦੇ ਮਾਂ ਤਾਂ ਇਦਾਂ ਚ ਪੁੱਲੀ ਦਾ ਉਹਦੇ ਸਮੇਂ ਜੋ ਕਿ ਚੌਲਾਂ ਨੇ ਕਦੀ ਬੋਲ ਲੈ ਹਾਂ ਉਹ ਇਹ ਨਹੀਂ ਕਦੀ ਉਹ ਕਿਰਤ ਕਾਣਿਆ ਉਹ ਇਹ ਕਹਿੰਦੀ ਹੈਗੇ ਮੈਂ ਤਾਂ ਨਹੀਂ ਨਪਾ ਦੇ ਇਹ ਨਹੀਂ ਕਿਸੇ ਦੀਸਾ ਕੀ ਹੋ ਸਕਦੀ ਮੇਰੀ ਨਹੀਂ ਸਕੀ ਮੈਂ ਇਹ ਨਹੀਂ ਕਹੀ ਚੱਲੀ ਬਾਹਰ ਉਹ ਗੱਟੇ ਕੀ ਦੋ ਚਾਰ ਤੇਰਾ ਪਿਓ ਏ ਨਹੀਂ ਪੰਜਾਹ ਫਰਕ ਕਰਾਉ ਮੰਗਦੀ ਹੈ 2 ਕਿਲੋ ਪਾਣੀ ਚੋਲ ਮੈਂ ਤਾਂ ਨਹੀਂ ਕਦੀ ਪਾਈ ਨਹੀਂ ਮੇਰੀ ਗੱਲ ਆ ਬਈ ਮੇਰੇ ਨਾਲੇ ਦਿਨ ਨਹੀਂ ਦੇ ਕੇ ਤਾਂ ਦੇ ਨਹੀਂ ਨਾ ਹੋਰ ਵੀ ਕਿੰਨੇ ਦੇਣ ਦਿਆ ਕਰ ਮੈਂ ਤਾਂ ਕੀ ਆ ਜੇ ਹੈਗੇ ਆ ਦੇਖੋ ਤੇ ਦਿੰਦੀ ਕਾਟਾ ਹੋਰ ਦਿੰਨੀ ਨਹੀਂ ਫਿਰ ਨਹੀਂ ਹੈ ਦਿੰਨੀ ਮੈਨੂੰ ਨਹੀਂ ਪਤਾ ਇਹ ਇਨਾ ਦਿਨਾਂ ਮੈਂ ਪੇਕੇ ਦੇਣੀ ਆ ਮਮੀ ਤੋਨਾ ਪਹਿਲ ਪਤਾ ਕਿਹਨਾਂ ਨੂੰ ਰੱਖਣੀ ਪਹਿਲ ਮਨਪਰੀ ਤੁਹਾਨੂੰ ਰੱਖਣੀ ਉਹਨਾਂ ਨੂੰ ਦੇਣੀ ਦੇ ਦੇ ਉਹ ਮੇਰੇ ਨਾਲ ਸਾਰੇ ਦੇ ਕਣਕ ਵੀ ਇਹਦਾ ਕੋ ਮੈਂ ਮੈਂ ਲਿਆਉਣਾ ਕਿਥੋਂ ਮੈਨੂੰ ਕਿਹਦੇ ਤਾਂ ਦੋ ਫਰਕ ਖਾ ਖਾਈ ਜਾਂਦੀ ਕਦੀ ਕਣਕ ਨਹੀਂ ਵੀਜੀ ਕਣਕ ਅਜੇ ਪਹਿਲੀ ਬਾਹਾਂਗੇ ਤਾਂ ਫਿਰ ਇਹ ਤੂੰ ਪਿੰਡ ਜਾਵਾਂ ਤਾਂ ਰਾਖੀ ਰੱਖਦੀ ਵੀ ਜਲਾਲੇ ਦੇ ਛੋਲੇ ਚਾਲੇ ਜਾਂਦੀ ਕਿੱਥੇ ਲੈ ਕੇ ਜਾਂਦੀ ਇਹ ਮੈਨੂੰ ਪਹਿਲਾਂ ਪਹਿਲਾਂ ਦੇਖਦੀ ਹੁੰਦੀ ਹੈ ਹਾਂ ਆਹ ਕਿਉਂ ਕਿ ਨਾ ਜਿਹੜੇ ਚੋੜਾ ਨਹੀਂ ਤੂੰ ਖੜਦੀ ਆ ਇੱਥੇ ਆ ਇੱਥੇ ਖੜਦੀ ਸਾਰਾ ਕੀ ਫਿਰ ਮੈਂ ਕਿਵੇਂ ਬਤਾ ਆਹ ਕਿਹਦੇ ਦੇ ਕੇ ਦੇਂਦੇ ਇੱਥੇ ਦਿੱਤੋਂ ਖਾ ਰ ਖਾਂਦੇ ਉਹਨਾਂ ਨੂੰ ਰੱਬ ਨੇ ਬਹੁਤ ਦਿੱਤਾ ਆ ਪਕੜਦੇ ਨਾ ਐਜਾ ਚਾ ਮੇਰੇ ਮਾਂ ਮਾਂ ਮੁਕਿਆ ਨਾ ਮੈਂ ਕੀ ਕਿਹਾ ਦੋਲੇ ਤੇਲੀ ਲਾਈ ਜਨ ਦਵਾ ਜਾ ਲੱਗੋ ਮੈਂ ਤੇ ਤੇਰਾ ਸਾਥ ਲੈਣਾ ਆ ਬਹੁਤ ਸਾਥ ਦਤਾ ਤੂੰ ਕਿੰਨਾ ਲੜਿਆ ਮੰਮੀ ਨਾਲ ਇਹ ਨਾਲ ਇਹ ਪੇਕੇ ਨੂੰ ਮੈਂ ਕਦੀ ਨਹੀਂ ਕਹਿੰਦੀ ਕਹਣਾ ਕਿ ਤਾਂ ਡਰਦੀ ਆ ਉਹਨਾਂ ਦੇ ਅੱਗੇ ਪਿੱਛੇ ਫਿਰਦੀ ਚੋ ਆ ਜਾਂਦੀ ਆ ਪੇਕੇ ਤੋਂ ਆ ਜਾਂਦੇ ਆ ਮੈਂ ਮੈਂ ਤਾਂ ਡਰਦੀ ਨਹੀਂ ਖਦਾ ਤਾ ਮੈਨੂੰ ਆ ਦੇਖਿਆ ਹੁਣ ਖਦਾ ਤੋ ਨਹੀਂ ਡਰਦੀ ਦੇਖਿਆ ਕਿਉਂ ਡਰਾਂ ਕਿਉਂ ਮੈਂ ਕੋ ਮਕੇ ਨੂੰ ਮਾਰਾ ਕੀਤਾ ਮੈਂ ਡਰ ਰੱਖਦਾ ਰੱਖਦਾ ਆ ਜਿਨ੍ਹਾਂ ਦੀ ਧੀ ਉਹਨਾਂ ਦੀ ਧੀ ਉਹਨਾਂ ਨੇ ਮਾਰਾ ਕਰਤਾ ਇੱਥੇ ਦੇਖ ਕਹਿੰਦੇ ਕੀ ਦਿੱਤੀ ਉਹ ਬਾਂਦਰੀਆਂ ਲੋਕਾਂ ਦੀ ਧੀ ਆ ਨਹੀਂ ਤੇਤਿਆਂ ਹਾਂ ਨਹੀਂ ਲੋਕਰ ਬਾਂਦਰੀਆਂ ਤੇ ਤੇਰੇ ਜੱਤੀ ਦੇਤੇ ਦਾ ਮੰਨੀਆਂ ਤਾਂ ਧੀ ਆਈਆਂ ਪਰ ਬੇਕਦਰੀਆਂ ਸੱਸਾਂ ਕਰਕੇ ਲੱਗਦੀਆਂ ਮਮੀ ਆਪਾਂ ਸਾਰਿਆਂ ਨੇ ਮੈਂ ਨਾ ਕਈ ਵਾਰ ਦਿੱਤਾ ਜਦੋਂ ਮੇਰੀ ਸੱਸ ਕਿੰਨੀ ਕਿਤੇ ਮੈਂ ਕਹਿੰਨਾ ਗਾਂ ਹੀ ਆ ਇਹ ਵੀ ਸੱਸਾਂ ਨਾ ਇਹਨੂੰ ਵੀ ਸੱਸ ਕਹਿੰਦੇ ਲੋਕ ਨਾ ਮੈਂ ਹੱਲ ਸੱਸ ਕਹੀ ਦੀ ਮੈਂ ਨਾ ਸੱਸ ਕਹੀ ਦੀ ਸੱਸ ਬੜੀ ਚੰਗੀ ਹੈ ਨਾ ਚੰਗੀ ਚਲੋ ਕੋਈ ਗੱਲ ਤੇ ਚੰਗੀ ਆ ਤੂੰ ਬਣਾ ਲੈ ਹੋਰ ਉਹ ਨਾ ਕੋਈ ਤਾਂ ਬਣਾਉਣੀ ਹੁਣ ਬਣ ਗਈ ਜਿਹੜੀ ਬਣਨੀ ਹੈ ਜੇ ਮੈਨੂੰ ਪਤਾ ਹੁੰਦਾ ਮੈਂ ਕਦੀ ਵੀ ਇੱਥੇ ਆਉਂਦੀ ਇਹ ਤਾਂ ਰੀ ਸੱਸ ਹੈ ਹੁਣ ਚੱਲਦੇ ਚੱਲੇ ਇਹਦਾ ਨਾ ਮਾਰੀ ਮੋਟਾ ਕਿਉਂ ਦਿੱਤੀ ਮੈਨੂੰ ਹੁਣ ਚਲ ਜਾ ਕੇ ਇਹ ਇੱਥੇ ਜਿੱਥੇ ਰਿਸ਼ਤਾ ਕਰਤਾ ਉਹ ਬੁੱਢੀ ਐਡਾਂ ਦੀ ਆ ਹੈ ਆ ਨਹੀਂ ਉਹਦਾ ਉਹਦਾ ਮੈਂ ਮੇਰੇ ਗਾਲ ਸੁਣਾ ਉਹਦਾ ਜਦੋਂ ਰਿਸ਼ਤਾ ਰਿਸ਼ਤਾ ਹੋਣਾ ਇਹਨਾਂ ਤੇ ਤੁਹਾਨੂੰ ਦੱਸਦੇ ਹੁਣੇ ਆ ਗਵਾੜ ਵਾਂੜ ਵਾਲੇ ਵੀ ਬੁੱਢੀ ਬੜੀ ਤੇਜ਼ਾ ਇੱਥੇ ਨਾ ਕਰਿਓ ਪਰ ਉਹ ਉਹ ਮੇਰਾ ਪਿਓ ਕਹਿੰਦਾ ਸੀ ਕਿ ਨਾ ਹੁਣ ਜਿੱਥੇ ਕਰ ਦਿੱਤਾ ਉਹ ਨਹੀਂ ਗੱਲ ਦੂਜੀ ਨਹੀਂ ਗੱਲ ਦੀ ਆ ਤਾਂ ਕੋਈ ਨਹੀਂ ਉਹ ਜਵਾਨ ਦੇ ਪੱਕੇ ਹੀ ਨਾ ਉਹ ਹੀਗੇ ਸਿਆਲਕੋਟिए ਲੋਕੀ ਦਾ ਝੂਠੇ ਆ ਸਾਰੇ ਉਹ ਹੀਗੇ ਸਿਆਲਕੋਟिए ਪਾਕਿਸਤਾਨੀ ਜੱਟ ਉਹ ਹੀਗੇ ਜਵਾਨ ਦੇ ਪੱਕੇ ਤੇ ਚਲੋ ਫੇਰ ਵੀ ਚਲੋ ਠੀਕ ਆ ਦੇਖੋ ਮੰਮੀ ਤੁਸੀਂ ਸਮਾਂ ਕੱਢ ਲਿਆ ਇੱਥੇ ਜਦ ਮੇਰੀ ਮਾਂ ਨੇ ਵਿਚਾਰੀ ਨੇ ਚੱਲ ਚੰਗਾ ਕੱਢ ਤਾਂ ਲਿਆ ਨਾ ਕੱਢ ਤਾਂ ਲਿਆ ਕੱਢ ਤਾਂ ਲਿਆ ਸਰਦਾਰੀ ਕੀਤੀ ਇਹਨੂੰ ساری ਉਮਰ ਤੇ ਮੈਂ ਪਿੱਛੇ ਸਰਦਾਰੀ ਮੇਰੀ ਘੱਟ ਨਹੀਂ ਇਹ ਗੱਲ ਨਹੀਂ ਕਹਿਣੀ ਐਤੋਂ ਜ਼ਿਆਦਾ ਸਰਦਾਰੀ ਹੀ ਮੇਰੀ ਅਜੇ ਵੀ ਹੈਗੀ ਆ ਕਿੰਨੀ ਸਾਰੀ ਸਰਦਾਰੀ ਆ ਮੈਂ ਮੈਂ ਮੋੜਾ ਕਰਦਾ ਮੈਂ ਸੋਚੀ ਨਹੀਂ ਮੈਂ ਤੇ ਕੇ ਕੀ ਗੱਲ ਕਰਦੇ ਆ ਨਾ ਤੇ ਇਥੇ ਸਰਦਾਰੀ ਕੀਤੀ ਮੈ ਉਥੋਂ ਭੁੱਖੀ ਆਈ ਸੀ ਮੈਨੂੰ ਭੁੱਖੀ ਆਈ ਸੀ ਨਹੀਂ ਮੈਂ ਤਾਂ ਕਿਹਾ ਭੁੱਖੀ ਰਹੀ ਹਾਂ ਕੀ ਆ ਤੇ ਉਹ ਮੈਂ ਤੇ ਕਹਿੰਦੇ ਤੂੰ ਸਰਦਾਰੀ ਹੈ ਮੈਂ ਕਿਤੇ ਹੋਰ ਜਿਹਾ ਲੱਗਦਾ ਹੋਰ ਕਿਦਾਂ ਰਹਿਣਾ ਹੈ ਤੂੰ ਹੈ ਚੱਲ ਦੇ ਚੁੱਪ ਕਰਕੇ ਬੈਠਾ ਕੋਈ ਤੂੰ ਤੁਹਾਡਾ ਯਾਦ ਕਰ ਲਵ ਯੂ ਕਿਆ ਹੋ ਰਿਹਾ ਦੇ ਨੇ ਮੱਲਿਆ ਕੇ ਪਰੋਂਦੇ ਪਤਾ ਮੇਰੇ ਆਲੂ ਵਾਲੇ ਦੇ ਨਹੀਂ ਆ ਦੇ ਇੰਨਾਂ ਵਾਲਾ ਮੇਰੇ ਸਾਰਾ ਗੱਬ ਚੱਲਦਾ ਸਾਲਾ ਸਾਲਾ ਬਾਏ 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 ਇਦਾਂ ਨਹੀਂ ਗਾਲਾਂ ਕੱਢਦੀ ਆ ਨਹੀਂ ਮੇਰੀ ਬੀਬੀ ਕੱਢ ਸਕਦੀ ਆ ਮੇਰੀ ਬੀਬੀ ਇਹਨੂੰ ਵੀ ਬੀਬੀ ਕਹ ਕੇ ਚੱਲ ਤੇ ਭੱਜਾ ਮੈਂ ਤਾਂ ਕਹਿੰਦੀ ਪਸ ਜਾ ਕੇ ਦੇ ਕੱਪੜੇ ਕੱਢ ਤੇਰੇ ਕੋ ਆ ਕੇ ਕਿਉਂ ਬਹਿ ਜਾਂਦੀ ਜਾਣ ਕੇ ਮੈਂ ਤਾਂ ਉੱਥੇ ਲੱਗੀ ਕੰਮ ਮੈਨੂੰ ਕਿਉਂ ਸਤਾਉਣੇ ਹੋ ਗਏ ਤੀ ਦੋਏ ਇਹ ਕਹਿੰਦੀ ਮੈਨੂੰ ਜਾਣ ਕੇ ਸੱਦਦੀ ਆ ਮੇਰੇ ਹੁਣ ਕੱਪੜੇ ਪਾਏ ਉਹ ਕੱਢਦੇ ਨੇ ਉਹ ਕੱਢਦੇ ਕੱਢ ਦੇ ਜਾ ਕੇ ਜਾਂ ਕੱਢ ਲਓ ਜੀ ਵਲੌਗ ਦੀ ਇਹਦੇ ਨਾਲ ਸਮਾਪਤੀ ਆ ਸੋ ਬੋ ਚੜ ਗਿਆ ਪੂਰਾ ਪਾਰਾ ਇੱਕ ਦੂਜੇ ਦਾ ਤੇ ਇਹਦੇ ਨਾਲ ਮਿਲਾਂਗੇ ਨਵੇਂ ਵਲੌਗ ਦੇ ਵਿੱਚ ਅੱਜ ਮੈਂ ਲੇਟ ਪਾਇਆ ਸ਼ਾਮੀ ਵਲੌਗ ਥੋੜਾ ਜਿਹਾ ਤੇ ਖਿੱਚ ਦਿਓ ਜਾਊ ਕਰੂਗਾ 12 1 ਵਜੇ ਵਲੌਗ ਜਾਊ ਕਰੂਗਾ 5 6 ਵਜੇ ਪਰ ਅੱਜ ਮੈਂ 3 4 ਵਜੇ ਗੱਡ ਦੇਣਾ ਵਲੌਗ ਦੇਖੇ ਕਿੰਨੇ ਲੜਾਕੀ ਆ ਨਾ ਇਹ ਬੱਲਾ ਲਾ ਲਾ ਆਉਂ ਜਾ ਤਾ ਮੈਂ ਨਾ ਦੇ ਕੇ ਬੇਬੇ ਤੇਰੇ ਮਾਰੇ ਨਾ ਮੇਰੇ ਮਾਰੇ ਮੈਨੂੰ ਆਪਾਂ ਦੇ ਦੋਵੇਂ ਸੇਲੀਆਂ ਮੈਂ ਹਲਕੇ ਹੀ ਦੇ ਸਕੀ ਜੀ ਵੀ ਆ ਵੇਖ ਲਾ ਇਹ ਫਫੜੇ ਕੁੱਟਣੀ ਆ ਨਹੀਂ ਮੇਰੀ ਗੱਲ ਸੁਣ ਉਹਨੇ ਮੁੰਡੇ ਮਾਰੇ ਮਨੇ ਆਪਣੇ ਜਲਾਲੇ ਵਾਸਤੇ ਨਾ ਦੇ ਦਿੱਤੀ ਆ ਕਦਰ ਆਉਂਦੇ ਆ ਤੈਨੂੰ ਸ਼ਰਮ ਨਹੀਂ ਆਉਂਦੀ ਆ ਉਹਦੇ ਹੱਥਾਂ ਦੇ ਚੁੱਕਦੇ ਆ ਮੈਂ ਤਾਂ ਸਮਝ ਗਿਆ ਜਦੋਂ ਫੋਨ ਕਰਦੇ ਪਹਿਲਾਂ ਤੇਰਾ ਪੁੱਛਦੇ ਨਹੀਂ ਪੁੱਛਦੇ ਬੇਬੇ ਦਾ ਕਿੱਦਾਂ ਬੇਬੇ ਇਦਾਂ ਦੀ ਗੱਲ ਕਰਦੀ ਆ ਜੇ ਇਦਾਂ ਵੀ ਆ ਗਏ ਬੇਬੇ ਨੇ ਕਰਕੇ ਇਹਨੂੰ ਮਾਰਾ ਨਹੀਂ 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 ਯਾਰ ਇਹ ਪਿਆਰ ਆ ਉਦਾਂ ਲੱਗੇ ਰਹਿੰਦੇ ਆ ਜਿਹੜੀ ਮੈਂ ਸਿੱਧੀ ਗੱਲ ਦੱਸਾਂ ਨਾ ਇਹਦੇ ਨਾਲ ਹੀ ਆ ਸਾਰਾ ਕੁਝ ਆ ਗੱਲ ਨਾ ਕਿਹਾ ਹਾਂ ਏ ਭਾਜੀ ਮੇਰੀ ਕਮਰੇ ਇੱਦਾਂ ਜਦੋਂ ਗੁੱਸਾ ਚੜਦਾ ਬਹੁਤ ਸੋਹਣੀ ਲੱਗਦੀ ਤਾਂ ਮਸਤ ਹੁੰਦੀ ਆ ਮੈਨੂੰ ਮੈਨੂੰ ਵੀ ਚਾਹਦਾ ਆਪਣੇ ਪਾਪੜ ਵਾਟੇ ਤੂੰ ਤੇਰੇ ਇਫਾਂ ਕਰਦੀ ਨਹੀਂ ਮਾਮੇ ਵੀ ਜਵਾਨ ਨਹੀਂ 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 ਮਾਮੇ ਪੂਰੇ ਭੈਜੇ ਆਸਾਨ ਬੰਦੇ ਆਸਾਨ ਐਵੇਂ ਕਹੀਏ ਨਾ ਤੇਰੇ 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 ਕਮਤੇ ਹੋਗੇ ਮੇਰਾ ਭਲੇ ਪੱਤੇ ਨੇ ਪੱਤੇ ਬਣਨਾ ਹੀ ਪੈਂਦਾ ਇੱਕ ਗੱਲ ਹੈਗੀ ਆ ਨੇ ਬੀਬੀ ਦੇ ਭਰਾ ਵੀ ਬੜੇ ਅਸੀਂ ਮਜ਼ਾਕ ਵਲੌਗਾਂ ਚ ਪਹਿਲਾਂ ਮੈਂ ਇਹ ਵੀ ਦੱਸ ਦਵਾ ਤੁਹਾਨੂੰ ਬੀਬੀ ਇੱਕ ਮਿੰਟ ਮੇਰੇ ਘਾਲੀ ਪੁੱਤੀ ਇੱਕ ਮਿੰਟ ਬੀਬੀ ਇੱਕ ਮਿੰਟ ਮੈਂ ਤੁਹਾਨੂੰ ਇਹ ਦੱਸ ਦਵਾ ਕਿ ਮੈਂ ਅਸੀਂ ਵਲੌਗਾਂ ਚ ਉਹ ਮਰਜ਼ੀ ਮਤਲਬ ਚੱਲਦਾ ਆ ਪਰ ਬੀਬੀ ਦੇ ਭਰਾ ਪੂਰੇ ਘੈਂਟ ਬੰਦੇ ਆ ਇਲਾਕੇ ਦੇ ਵਿੱਚ ਤੇ ਪੂਰੀ ਸਰਦਾਰੀ ਆ ਜ਼ਮੀਨਾਂ ਜਾਇਦਾਦਾਂ ਵਾਲੇ ਓਦਾਂ ਵੀ ਓਦਾਂ ਵੀ ਬੰਦੇ ਨਾ ਭਲੇ ਮਾਨਸ ਆ ਭਲੇ ਮਾਨਸ ਵੀ ਆ ਤੇ ਛੇਤਰ ਵਾਲੇ ਨਾ ਛੇਤਰ ਵਾਲੇ ਵੀ ਆ ਤੇ ਮੰਮੀ ਦੇ ਆਪਣੇ ਮਾਮੇ ਵੀ ਵਧੀਆ ਵਧੀਆ ਇਨਸਾਨ ਆ ਵਧੀਆ ਘੈਂਟ ਬੰਦੇ ਆ ਬੀਬੀ ਮੇਰੀ ਸੋਤਿਆਂ ਚੋਂ ਆ ਮੰਮੀ ਮੇਰੇ ਕੰਗ ਆ ਤੇ ਯਾਟਰ ਤਾਂ ਮੀ ਆ ਠੀਕ ਆ ਸੋ ਮਾਰੇ ਦੀ ਫੁੱਲ ਕਿਰਪਾ ਆ ਇਹ ਇੰਨਾ ਕੰਗ ਪਾਉਂਦੀ ਐ ਕੰਗ ਦਾ ਕੰਗ ਕਰੇ ਕੰਗ ਹਲੋ ਕਹਿੰਦਾ ਨਹੀਂ ਨਹੀਂ ਹਲੋ ਚਲੋ ਓਕੇ ਜੀ